ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਮਾਝ ਚੌਪਦੀ ਘਰ ਪਹਿਲਾ ਮਹੱਲਾ ਚੌਥਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਹਰ ਹਰ ਨਾਮ ਮੈਂ ਹਰ ਮਨ ਭਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਪਿੱਛੇ ਸ੍ਰੀ ਰਾਗ ਕੱਲ੍ਹ ਸਮਾਪਤ ਕੀਤਾ ਹੈ। ਸੰਪੂਰਨ ਹੋਣ ਤੋਂ ਬਾਅਦ ਅੱਗੇ ਮਹਾਰਾਜ ਮਾਝ ਰਾਗ ਸ਼ੁਰੂ ਕਰ ਰਹੇ ਹਨ। ਮਾਝ ਰਾਗ ਜਿਹੜਾ ਹੈ, ਪੁਰਾਣੇ ਰਾਗ ਜਿਹੜੇ ਲੋਕ ਗਵੱਈਏ ਗਾਇਆ ਕਰਦੇ ਪੂਰਬ ਵਿੱਚ ਹਿੰਦੁਸਤਾਨ ਵਿੱਚ, ਉਹਨਾਂ ਰਾਗਾਂ ਦੇ ਵਿੱਚੋਂ ਇਹ ਰਾਗ ਨਹੀਂ ਹੈ, ਇਹ ਦੇਸੀ ਰਾਗ ਹੈ। ਇੱਕ ਤੁਖਾਰੀ ਤੇ ਇੱਕ ਮਾਝ, ਇਹ ਦੇਸ਼ ਦੇ ਉਸ ਵੇਲੇ ਦੇ ਚਾਲ ਦੇ ਰਾਗ ਸਨ ਜਿਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਸੰਸਾਰ ਦੇ ਅੰਦਰ ਅੰਮ੍ਰਿਤ ਨਾਮ ਦਾ ਪ੍ਰਚਾਰ ਕੀਤਾ ਹੈ। ਉਸ ਵਕਤ ਪਹਿਲੇ ਪਾਤਸ਼ਾਹ ਦੀ ਕਸ਼ਟਪਦੀ ਇੱਥੇ ਮਾਝ ਚ ਆਵੇਗੀ ਅਤੇ ਫਿਰ ਵਾਰ ਚ ਮਹਾਰਾਜ ਸਾਹਿਬ ਦੀਆਂ ਪੌੜੀਆਂ ਤੇ ਸ਼ਲੋਕ ਆਉਣਗੇ। ਗਰੀਬ ਨਵਾਜ਼ ਚੌਥੇ ਪਾਤਸ਼ਾਹ ਜੀ ਇਹ ਰਾਗ ਨੂੰ ਆਰੰਭ ਕਰਦੇ ਹਨ। ਲੋਕ ਆਮ ਦੇਸੀ ਰਾਗ ਮਾਝਾਂ ਗਾਇਆ ਕਰਦੇ, ਉਸ ਚਾਲ ਦੇ ਵਿੱਚ ਗੁਰੂ ਮਹਾਰਾਜ ਸਾਹਿਬ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਸਿੱਖਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਸਾਹਿਬ ਦੁੱਖ ਭੰਜਨੀ ਦੇ ਹੋਏ ਥਾਂ ਆਪ ਜੀ ਦਾ ਦੀਵਾਨ ਸਜਿਆ ਹੋਇਆ ਹੈ। ਅੰਮ੍ਰਿਤਸਰ ਸਾਹਿਬ ਦੀ ਕਾਰ ਆਪ ਕਰਵਾਉਂਦੇ ਹਨ, ਜਿਸ ਬਾਬਤ ਭਾਈ ਗੁਰਦਾਸ ਸਾਹਿਬ ਜੀ ਲਿਖਦੇ ਹਨ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਸਰੋਵਰ ਦੀ ਕਟਾਈ ਦੀ ਸੇਵਾ ਮਹਾਰਾਜ ਸਾਹਿਬ ਕਰਦੇ ਹਨ। ਆਪ ਜੀ ਨੇ ਬਵੰਜਾ ਗੋਤ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਵਸਾ ਕੇ ਗੁਰੂ ਕਾ ਚੱਕ ਨਾਮ ਰੱਖਿਆ। ਸ੍ਰੀ ਗੁਰੂ ਅਮਰਦਾਸ ਸਾਹਿਬ ਨੇ ਉਸ ਸਥਾਨ ਦਾ ਨਾਮ ਅੰਮ੍ਰਿਤਸਰ ਸਾਹਿਬ ਰੱਖਿਆ। ਉਹਨੇ ਸਤਿਯੁਗ ਦੇ ਵਿੱਚ ਇਖਵਾਕ ਰਾਜੇ ਨੇ ਜਦੋਂ ਸਾਹਿਬ ਸਿੰਘ ਜੀ ਜੱਗ ਕੀਤਾ ਸੀ, ਉਦੋਂ ਸਾਰਿਆਂ ਦੇਵਤਿਆਂ ਦਾ, ਬ੍ਰਹਮਾ, ਵਿਸ਼ਨੂੰ, ਸ਼ਿਵ, ਵੱਡੇ ਵੱਡੇ ਮੁਖੀ ਦੇਵਤਿਆਂ ਦਾ ਵੀ ਅਤੇ ਹੋਰ ਜਿੰਨੇ ਸਾਰੇ ਸਨ, ਸਭਨਾਂ ਦੇ ਤਾਈਂ ਯਾਦ ਕੀਤਾ ਸੀ। ਉਸ ਦੇ ਪ੍ਰੇਮ ਕਰਕੇ ਜੱਗ ਵਿੱਚ ਸਾਧ ਸੰਗਤ ਜੀ ਅੰਮ੍ਰਿਤਸਰ ਸਾਹਿਬ ਵਾਲਾ ਜਿਹੜਾ ਸਰੋਵਰ ਹੈ, ਇਹ ਕੁੰਡ ਦਾ ਥਾਂ ਸੀ ਜੱਗ ਦਾ। ਇੱਥੇ ਸਾਰੇ ਆ ਕੇ ਦੇਵਤੇ ਬੈਠੇ ਇਸ ਦੇ ਕੁੰਡ ਦੇ ਵਾਲੇ। ਜਿਸ ਪ੍ਰਕਾਰ ਜਿੱਥੇ ਬ੍ਰਹਮ ਬੂਟਾ ਹੈ, ਉੱਥੇ ਸ਼ਿਵ ਜੀ ਆ ਕੇ ਬੈਠਾ ਸੀ ਅਤੇ ਵਿਸ਼ਨੂੰ ਵੀ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਹੈ ਉਸ ਥਾਂ ਵਿੱਚ ਬੈਠੇ ਸਨ। ਇਸ ਪ੍ਰਕਾਰ ਸਾਰੇ ਦੇਵਤੇ ਥਾਂ ਥਾਈਂ ਬਾਕੀ ਦੇ ਦੇਵਤੇ ਹੀ ਬੈਠੇ ਸਨ।
ਰਾਜੇ ਦੇ ਜੱਗ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ। ਰਾਜੇ ਨੇ ਸਾਰਿਆਂ ਨੂੰ ਪ੍ਰਸੰਨ ਕੀਤਾ। ਇਹ ਸੋਚ ਕੇ ਰਾਜੇ ਨੂੰ ਕਹਿਣ ਲੱਗੇ ਵਰ ਮੰਗੋ। ਉਸ ਵੇਲੇ ਵਰ ਮੰਗਣ ਵੇਲੇ ਰਾਜੇ ਨੇ ਕਿਹਾ ਕਿ ਤੁਸੀਂ ਐਂ ਕਰੋ, ਜਿੰਨੇ ਇਸ ਜੱਗ ਵਿੱਚ ਸਾਰੇ ਦੇਵਤਾ ਆਏ ਹੋ, ਰਿਸ਼ੀ ਮੁਨੀ ਮਹਾਤਮਾ ਆਏ ਹੋ, ਇਹ ਸਾਰੇ ਇੱਥੇ ਹੀ ਸਾਡੇ ਕੋਲ ਨਿਵਾਸ ਕਰਿਆ ਕਰੋ, ਇਸ ਥਾਂ ਤੇ ਉੱਤੇ। ਉਹਨਾਂ ਨੂੰ ਸੁਣ ਕੇ ਇਹ ਪਹਿਲਾਂ ਵਰ ਦੇਣਾ ਵੀ ਕਿਹਾ ਸੀ, ਪ੍ਰਣਾਮ ਕੀਤਾ ਕਿ ਸੂਖਮ ਸਰੂਪ ਧਾਰ ਕੇ ਇਸ ਅਸਥਾਨ ਦੇ ਵਿੱਚ ਰਿਹਾ ਕਰਾਂਗੇ। ਕਿਉਂ ਸਤਿਗੁਰੂ ਦੇ ਵਿੱਚ ਇਖਲਾਕ ਰਾਜੇ ਨੇ ਉੱਥੇ ਜੱਗ ਕੀਤਾ ਸੀ, ਉਹ ਥਾਂ ਸਾਧ ਸੰਗਤ ਜੀ ਹੋਣੇ ਕਰਕੇ ਉੱਥੇ ਇਖਲਾਕ ਸਾਰੇ ਸਰੋਵਰ ਦਾ ਨਾਮ ਹੋਇਆ ਹੈ, ਹਵਨ ਕੁੰਡ ਵਾਲਾ ਨਾਮ ਸਰੋਵਰ ਬਣਿਆ। ਉਦੋਂ ਬਾਅਦ ਸਾਧ ਸੰਗਤ ਜੀ ਇੱਕ ਰਾਜਾ ਛਿਪ ਨਾਮੇ ਰਾਜਾ ਹੋਇਆ ਹੈ, ਉਸ ਨੇ ਇਸ ਧਰਤੀ ਦੇ ਅੰਦਰ ਰਾਜ ਕੀਤਾ ਹੈ। ਉਸ ਰਾਜ ਤੋਂ ਮਗਰੋਂ ਰਘੂ ਰਾਜੇ ਦਾ ਰਾਜ ਹੋਇਆ ਹੈ। ਰਘੂ ਰਾਜ ਤੋਂ ਰਾਜ ਤੋਂ ਬਾਅਦ ਸ੍ਰੀ ਰਾਮਚੰਦਰ ਜੀ ਜਦੋਂ ਜੰਗ ਜਿੱਤ ਕੇ ਆਏ ਹੈ ਲੰਕਾ ਦਾ, ਉਸ ਵੇਲੇ ਸੀਤਾ ਨੂੰ ਬਨਵਾਸ ਦੇ ਦਿੱਤਾ ਹੈ। ਸੀਤਾ ਜਿਹੜੀ ਹੈ ਇੱਕ ਧੋਬੀ ਦੇ ਉਲਾਂਭੇ ਤੋਂ ਲਾ ਸੁਣ ਕੇ ਕਿ ਮੈਂ ਜਿਵੇਂ ਸੀਤਾ ਰਾਮਚੰਦਰ ਲਿਆਇਆ, ਵਾਪਸ ਨਹੀਂ ਲਿਆਵਾਂਗਾ ਕਿ ਰਾਤ ਬਾਹਰ ਕਿਤੇ ਕਿਤੇ ਆਈ। ਇਸ ਗੱਲ ਨੂੰ ਸੁਣ ਕੇ ਰਾਮਚੰਦਰ ਜੀ ਦੂਰ ਯਾਤਰਾ ਕਰ ਰਹੇ ਸਨ, ਭਾਖਿਆ ਲੈਂਦੇ ਸੀ। ਉਹ ਇਹ ਗੱਲ ਸੁਣ ਕੇ ਆਪ ਨੂੰ ਉਲਾਂਭਾ ਸਮਝ ਕੇ ਸੀਤਾ ਦੇ ਉਸ ਵੇਲੇ ਲਹੂ ਪੈਦਾ ਹੋਣ ਵਾਲਾ ਸੀ, ਲక్ష్ਮਣ ਦੇ ਰਾਹੀਂ ਉਸ ਨੂੰ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਿੰਨ ਚਾਰ ਮੀਲ ਦੇ ਉੱਤੇ ਰਾਮ ਤੀਰਥ ਹੈ, ਪੱਛੋਂ ਦੀ ਤਰਫ ਨੂੰ ਉਸ ਥਾਂ ਦੇ ਵਿੱਚ ਵਾਲਮੀਕ ਰਿਸ਼ੀ ਦੇ ਸਮਝ ਕੇ ਲక్ష్ਮਣ ਛੱਡ ਕੇ ਚਲਿਆ ਗਿਆ। ਉੱਥੇ ਲਹੂ ਨਾਵੇਂ ਪੁੱਤਰ ਰਾਮਚੰਦਰ ਜੀ ਦਾ ਪੈਦਾ ਹੋਇਆ। ਸੀਤਾ ਜਿਹੜੀ ਸੀ ਵਣ ਦੇ ਵਿੱਚ ਰਿਸ਼ੀ ਦੀ ਸੇਵਾ ਕਰਕੇ ਉਹ ਪੁੱਤਰ ਦੀ ਪਾਲਣਾ ਕਰਦੀ ਸੀ। ਇੱਕ ਦਿਨ ਦੀ ਗੱਲ ਹੈ, ਵਾਲਮੀਕ ਰਿਸ਼ੀ ਬ੍ਰਹਮਾ ਦੇ ਅਵਤਾਰ ਸਨ, ਜਿਨ੍ਹਾਂ ਨੇ ਆਪ ਨੂੰ ਦਸ ਹਜ਼ਾਰ ਵਰ੍ਹਾ ਰਾਮਚੰਦਰ ਤੋਂ ਪਹਿਲਾਂ ਵਾਲਮੀਕੀ ਰਮਾਇਣ ਉਚਾਰਨ ਕੀਤਾ ਹੈ। ਇਹ ਬ੍ਰਹਮਾ ਦੇ ਸੱਤਾਂ ਜਨਮਾਂ ਵਿੱਚੋਂ ਇੱਕ ਵਾਲਮੀਕ ਜੀ ਪਹਿਲਾਂ ਆਦਿ ਕਵੀ ਦਾ ਜਨਮ ਮੰਨਿਆ। ਜਿਹੜਾ ਵਾਲਮੀਕ ਦੂਸਰਾ ਸੀ ਕ੍ਰਿਸ਼ਨ ਜੀ ਦੇ ਚਰਨ ਧੋਤੇ ਸੀ, ਉਹ ਦੁਆਪਰ ਵਿੱਚ ਹੋਇਆ। ਉਹ ਬਟਵਾਰਾ ਸੀ, ਰਾਹ ਮਾਰ ਸੀ, ਜਿਹਨੂੰ ਰਿਸ਼ੀਆਂ ਨੇ ਸੋਚ ਸਮਝਾ ਕੇ ਪਰਮੇਸ਼ਰ ਦੇ Simran ਭਜਨ ਕਰਕੇ ਪਵਿੱਤਰ ਕੀਤਾ ਸੀ। ਵਾਲਮੀਕ ਸੁਵਿਚਾਰੇ ਕਰੇ, ਵਧਕ ਕਰੇ ਵਿਚਾਰੇ। ਇਹ ਵਾਲਮੀਕ ਜੀ ਦੇ ਸ਼ਰਨ ਵਿੱਚ ਉੱਥੇ ਸੀਤਾ ਜੀ ਰਹਿੰਦੇ ਰਹੇ। ਇੱਕ ਦਿਨ ਸੀਤਾ ਜੀ ਬਸਤਰ ਧੋਣ ਵਾਸਤੇ ਬੱਚੇ ਦੇ ਜਾਣ ਲੱਗੇ, ਕਹਿਣ ਲੱਗੇ ਕਿ ਮਹਾਰਾਜ ਬੱਚੇ ਨੂੰ ਨਿਗਰਾਨੀ 'ਚ ਰੱਖਿਓ।
ਰਿਸ਼ੀ ਦੀ ਮਗਰੋਂ ਸਮਾਧੀ ਲੱਗ ਗਈ ਤੇ ਸੀਤਾ ਨੇ ਕਿਹਾ ਕੋਈ ਬਲਾ ਨਾ ਜੰਗਲ ਦੀ ਖਾ ਜਾਏ ਬੱਚੇ ਨੂੰ। ਸੀਤਾ ਆਪਦੇ ਨਦੀ ਦੇ ਪਾਸ ਲਿਜਾਣ ਗਏ, ਚੱਕ ਕੇ ਮਗਰੋਂ ਬਾਲਕ ਨੂੰ ਲੈ ਗਈ ਲਹੂ ਨੂੰ। ਉਸ ਵੇਲੇ ਬਾਲਮੀਕ ਦੀ ਸਮਾਧੀ ਲੱਗ ਗਈ। ਸਮਾਧੀ ਲੱਗਣ ਤੋਂ ਮਗਰੋਂ ਜੋ ਸਮਾਧੀ ਖੋਲ੍ਹੀ, ਵੇਖਿਆ ਬੱਚਾ ਹੀ ਨਹੀਂ। ਵੇਖ ਕੇ ਕਹਿਣ ਲੱਗਾ ਕੋਈ ਬਲਾ ਲੈ ਗਈ। ਸੀਤਾ ਕਹੂਗੀ ਮੇਰਾ ਬਾਲਕ ਹੈ ਜਿਹੜਾ ਸੀ ਰਿਸ਼ੀ ਕੋਈ ਸਮਾਧੀ 'ਚ ਬੈਠਿਆਂ ਨੂੰ ਗਵਾ ਦਿੱਤਾ। ਉਸ ਵੇਲੇ ਕੁਸਾ ਜਿਹੜੀ ਸੀ ਦੱਬ ਦੇ ਤੀਲੇ ਦੇ ਇਕੱਠੇ ਕਰਕੇ ਵੇਦ ਮੰਤਰ ਨੂੰ ਪੜ੍ਹ ਕੇ ਪਰਮੇਸ਼ਰ ਦੀ ਆਰਾਧਨਾ ਕੀਤੀ, ਅੰਤਰਜਾਮੀ ਨੇ ਵੀ ਭਾਵਨਾ ਪੂਰੀ ਕੀਤੀ। ਉਸ ਕੁਸਾ ਦੇ ਵਿੱਚੋਂ ਬਾਲਕ ਪੈਦਾ ਹੋ ਗਿਆ ਰਿਸ਼ੀ ਦੇ ਤਪ ਦੀ ਸ਼ਕਤੀ ਨਾਲ, ਉਹਦਾ ਨਾਮ ਕੁਸੂ ਰੱਖਿਆ ਗਿਆ। ਜਦੋਂ ਸੀਤਾ ਆਈ ਵਾਪਸ, ਕਹਿਣ ਲੱਗੀ ਜੀ ਇਹ ਬੱਚਾ ਕਿਹਦਾ ਹੈ? ਕਹਿੰਦੇ ਤੇਰਾ। ਕਹਿੰਦੇ ਮੈਂ ਤਾਂ ਜੀ ਨਾਲ ਲੈ ਗਈ ਸੀ। ਕਹਿੰਦੇ ਚੰਗਾ ਇਹਨੂੰ ਵੀ ਤੂੰ ਪਾਲਣਾ। ਉਸ ਕੁਸੂ ਤੋਂ ਬੇਦੀਆਂ ਦੀ ਬੰਸ ਸਾਧ ਸੰਗਤ ਦੀ ਚੱਲੀ ਹੈ ਤੇ ਲਹੂ ਤੋਂ ਸੋਧੀਆਂ ਦੀ ਬੰਸ ਚੱਲੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਉਸ ਰਾਮਚੰਦਰ ਜੀ ਵੀ ਜਿਸ ਵਕਤ ਇੱਥੇ ਜੰਗ ਹੋਇਆ, ਲਹੂ ਕੁਸੂ ਦੇ ਨਾਲ ਘੋੜਾ ਇਹਨਾਂ ਨੂੰ ਪਕੜ ਲਿਆ ਸੀ ਜੱਗ ਕਰਨ ਲੱਗਿਆਂ ਤੋਂ, ਉਦੋਂ ਜੰਗ ਹੋਇਆ ਸੀ, ਸਾਰੇ ਮੂਰਛਾ ਕਰਕੇ ਸੀ, ਸੀਤਾ ਨੂੰ ਸੱਤ ਨਾਲ ਜਵਾਏ ਸੀ। ਉਦੋਂ ਵੀ ਰਾਮਚੰਦਰ ਜੀ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਸਨ, ਸਿਰਾਸਰ ਦੇ ਵਿੱਚ ਸਾਧ ਸੰਗਤ ਜੀ ਆਏ ਸਨ। ਇਸ ਪ੍ਰਕਾਰ ਰਾਮ ਰਾਮਸਰ ਤੀਰਥ ਪਹਿਲਾਂ ਤ੍ਰੇਤੇ 'ਚ ਨਾਮ ਰਿਹਾ ਇਹ ਤੀਰਥ ਦਾ। ਫਿਰ ਦੁਆਪਰ 'ਚ ਕ੍ਰਿਸ਼ਨ ਜੀ ਹੋਏ, ਉਹਨਾਂ ਦੇ ਵਕਤ ਸਾਧ ਸੰਗਤ ਜੀ ਸਿਰਾਸਰ ਇਸ ਤੀਰਥ ਦਾ ਨਾਮ ਰਿਹਾ। ਸਤਿਗੁਰੂ ਗਰੀਬ ਨਵਾਜ ਗੁਰੂ ਨਾਨਕ ਸਾਹਿਬ ਜੀ ਇੱਥੇ ਗੁਰੂ ਅੰਗਦ ਸਾਹਿਬ ਜੀ ਦੇ ਖਡੂਰ ਸਾਹਿਬ ਦੇ ਪ੍ਰੇਮ ਦੇ ਖਿੱਚੇ ਹੋਏ ਜਦੋਂ ਮਹਾਰਾਜ ਆ ਰਹੇ ਸੀ, ਗੁਰੂ ਅੰਗਦ ਸਾਹਿਬ ਖਡੂਰ ਸਾਹਿਬ ਤੋਂ ਚੱਲ ਕੇ ਆ ਗਏ। ਇੱਥੇ ਗੁਰੂ ਨਾਨਕ ਸਾਹਿਬ ਦਾ ਜਿੱਥੇ ਭਾਈ ਬੁੱਢੇ ਸਾਹਿਬ ਦੀ ਡੇਰ ਹੈ, ਇੱਥੇ ਅਕਾਲੀ ਲਹਿਰ ਤੋਂ ਪਹਿਲਾਂ ਮੰਜੀ ਸਾਹਿਬ ਬਣਿਆ ਹੁੰਦਾ ਸੀ। ਇੱਥੇ ਗੁਰੂ ਮਹਾਰਾਜ ਸਾਹਿਬ ਨੇ ਗੁਰੂ ਅੰਗਦ ਸਾਹਿਬ ਜੀ ਮਿਲੇ ਸਨ ਅਤੇ ਮਹਾਰਾਜ ਸਾਹਿਬ ਫਿਰ ਕਰਤਾਰਪੁਰ ਸਾਹਿਬ ਲੈ ਗਏ ਸਨ। ਇਹ ਸਤਿਗੁਰੂ ਨਾਨਕ ਦੇਵ ਦੇ ਥਾਂ ਵੀ ਆਗਮਨ ਦਾ ਹੈ। ਅਤੇ ਇਸੇ ਥਾਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਗੁਰੂ ਰਾਮਦਾਸ ਸਾਹਿਬ ਨੂੰ ਸੰਤ ਬਾਬਾ ਸ਼ਾਮ ਸਿੰਘ ਵੀ ਜਿਹੜੇ ਹੋਏ ਹੈ ਅੰਮ੍ਰਿਤਸਰ ਸਾਹਿਬ ਵਿੱਚ, ਜਿਨ੍ਹਾਂ ਦੀ ਸੌ ਸਾਲ ਤੋਂ ਇੱਕ ਸੌ ਪੱਚੀ ਸਾਲ ਤੋਂ ਉੱਤੇ ਉਮਰ ਹੋਈ ਹੈ, ਚੰਗੇ ਜੀਵਨ ਮੁਕਤ ਸਨ। ਉਹ ਬ੍ਰਹਮ ਗਿਆਨੀ ਮਹਾਂਪੁਰਖਾਂ ਨੇ ਲਿਖਤ ਦਾ ਪੁਸਤਕ ਪ੍ਰੇਮ ਪਰਚੀਆਂ ਲਿਖਿਆ ਹੈ। ਉਹਦੇ 'ਚ ਲਿਖਿਆ ਹੈ ਕਿ ਗੁਰੂ ਅਮਰਦਾਸ ਸਾਹਿਬ ਜੀ ਗੁਰੂ ਰਾਮਦਾਸ ਸਾਹਿਬ ਨੂੰ ਗੋਇੰਦਵਾਲ ਸਾਹਿਬ ਤੋਂ ਲੈ ਕੇ ਇਹ ਤੀਰਥ ਦਾ ਨਕਸ਼ਾ ਦੱਸਣ ਵਾਸਤੇ ਆਏ ਸੀ। ਉਸ ਵੇਲੇ ਗੁਰੂ ਅਮਰਦਾਸ ਸਾਹਿਬ ਤੇ ਗੁਰੂ ਰਾਮਦਾਸ ਸਾਹਿਬ ਦਾ ਹੀ ਆਗਮਨ ਹੋਇਆ। ਫਿਰ ਗੁਰੂ ਰਾਮਦਾਸ ਸਾਹਿਬ ਨੇ ਨਗਰ ਨੂੰ ਵਸਾਉਣਾ ਕੀਤਾ। ਸ੍ਰੀ ਗੁਰੂ ਅਰਜਨ ਦੇਵ ਦੀ ਡਿਊਟੀ ਜਦੋਂ ਗੁਰਤਾ ਗੱਦੀ ਬਖਸ਼ੀ, ਅੰਮ੍ਰਿਤਸਰ ਸਾਹਿਬ ਪੱਕਾ ਕਰਨ ਦੀ, ਹਰਿਮੰਦਰ ਸਾਹਿਬ ਸਜਾਉਣ ਦੀ, ਇਹ ਸਾਰੀ ਡਿਊਟੀ ਸਤਿਗੁਰੂ ਰਾਮਦਾਸ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੇਵਾ ਲਾਈ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਅੰਮ੍ਰਿਤਸਰ ਸਾਹਿਬ ਵਿੱਚ ਅੰਮ੍ਰਿਤਸਰ ਨਾਮ ਸ੍ਰੀ ਗੁਰੂ ਅਮਰਦਾਸ ਸਾਹਿਬ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਹਾਤੇ ਕਊਆ ਹੰਸ ਹੈ, ਉਹ ਤੀਜੇ ਪਾਤਸ਼ਾਹ ਨਾਮ ਇਹ ਤੀਰਥ ਦਾ ਨਾਮ ਅੰਮ੍ਰਿਤਸਰ ਸਾਹਿਬ ਰੱਖਿਆ। ਜੋ ਹਰਿਮੰਦਰ ਸਾਹਿਬ ਵਾਲਾ ਸਰੋਵਰ ਹੈ ਇਹਦਾ ਨਾਮ ਅੰਮ੍ਰਿਤਸਰ ਹੈ। ਸਾਰੇ ਸ਼ਹਿਰ ਦਾ ਨਾਮ ਵੀ ਅੰਮ੍ਰਿਤਸਰ ਹੈ, ਬਾਕੀ ਦੇ ਸਰੋਵਰਾਂ ਦੇ ਨਾਮ ਵੱਖੋ ਵੱਖ ਹੋਣਗੇ।
ਸੋ ਸਾਧ ਸੰਗਤ ਜੀ, ਕਿਉਂ ਗੁਰੂ ਰਾਮਦਾਸ ਸਾਹਿਬ ਦੁੱਖ ਭੰਜਨੀ ਬੇਰੀ ਹੇਠਾਂ ਬੈਠੇ ਨਿਵਾਸ ਕਰ ਰਹੇ ਹਨ, ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਹਨ। ਇਹ ਸਤਿਗੁਰੂ ਜੀ ਨੇ ਇਸ ਤਲਾਅ ਦੀ ਸੇਵਾ ਕਰਾਈ ਹੈ। ਸੇਵਾ ਕਰਾਉਂਦਿਆਂ ਦੇ ਵਕਤ ਮਹਾਰਾਜ ਸਾਹਿਬ ਦੇ ਪਾਸ ਸਿੱਖ ਸੰਗਤਾਂ ਬਹੁਤ ਜੁੜ ਰਹੀਆਂ, ਦਰਸ਼ਨਾਂ ਦੇ ਪਿਆਸੇ ਆ ਕੇ ਇਕੱਤਰ ਹੁੰਦੇ। ਸਤਿਗੁਰਾਂ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਪਰਮੇਸ਼ਰ ਦਾ ਰੂਪ ਸਤਿਗੁਰੂ, ਗੁਰੂ ਪਾਰਬ੍ਰਹਮ ਪਰਮੇਸ਼ਰ ਰੂਪ, ਸਾਨੂੰ ਐਸਾ ਉਪਦੇਸ਼ ਬਖਸ਼ੋ ਜਿਸ ਕਰਕੇ ਸੱਚੇ ਪਾਤਸ਼ਾਹ ਸਾਡੇ ਮਨ 'ਚ ਵਾਹਿਗੁਰੂ ਦਾ ਪਿਆਰ ਪਾ ਜਾਵੇ। ਸੁਣ ਕੇ ਗੁਰੂ ਸਾਹਿਬ ਨੇ ਸ਼ਬਦ ਜਿਹੜੇ ਹੈ ਸਿੱਖਾਂ ਦੇ ਪ੍ਰੇਮ ਨੂੰ ਵੇਖ ਕੇ ਇਹ ਮਾਝ ਦੇ ਸ਼ਬਦ ਮਹਾਰਾਜ ਸਾਹਿਬ ਜੀ ਨੇ ਸੱਤ ਚੌਕ ਦੇ ਉਚਾਰਨ ਕੀਤੇ। ਸਿੱਖਾਂ ਦੇ ਪ੍ਰਤੀ ਦੁੱਖ ਭੰਜਨੀ ਦੇ ਹੇਠਾਂ ਬੈਠ ਕੇ ਸਿੱਖਾਂ ਦੀ ਪ੍ਰਾਰਥਨਾ ਨੂੰ ਮੰਨ ਕੇ ਅਕਾਲ ਪੁਰਖ ਦਾ ਪ੍ਰੇਮ ਪੈਦਾ ਕਰਨ ਵਾਸਤੇ, ਨਾਮ ਦਾ ਪ੍ਰੇਮ ਪੈਦਾ ਕਰਨ ਵਾਸਤੇ, ਵਾਹਿਗੁਰੂ ਦੇ ਗੁਣਾਂ ਨੂੰ ਦਿਲ 'ਚ ਵਸਾਉਣ ਵਾਸਤੇ, ਸਰਧਾ ਪੈਦਾ ਕਰਨ ਵਾਸਤੇ, ਮਨ ਨੂੰ ਲਿਪਤ ਉਲਟ ਉਲਟ ਕੇ ਸੰਸਾਰ ਵੱਲੋਂ ਇੱਕ ਰਸ ਜੁੜਨ ਵਾਸਤੇ, ਇਕਾਗਰ ਹੋ ਕੇ ਪਰਾ ਬਾਣੀ ਦੁਆਰਾ ਪਰਮੇਸ਼ਰ ਦਾ ਉਚਾਰਨ ਕਰਨ ਵਾਸਤੇ, ਵਾਹਿਗੁਰੂ ਦੀ ਸੁਖਿਆਤਤਾ ਵਾਸਤੇ, ਸਿੱਖਾਂ ਦੀ ਲਿਵ ਲਾਉਣ ਵਾਸਤੇ, ਜੰਮਣ ਮਰਨ ਮੇਟਣ ਵਾਸਤੇ ਇਹ ਸਤਿਗੁਰੂ ਪੂਰਿਆਂ ਦਾ ਉਪਦੇਸ਼ ਹੋਇਆ ਹੈ। ਇਹ ਅੰਮ੍ਰਿਤਸਰ ਸਾਹਿਬ 'ਚ ਇਹ ਮਾਝ ਰਾਗ ਗੁਰੂ ਸਾਹਿਬ ਨੇ ਆਰੰਭ ਕੀਤਾ ਹੈ। ਰਾਗ ਮਾਝ ਚੌਕ ਦੇ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਆਉਣਗੇ। ਘਰ ਪਹਿਲਾ ਪਹਿਲੇ ਸਰਕਾਰ 'ਚ ਗੁਰੂ ਸਾਹਿਬ ਉਚਾਰਦੇ ਹੈ। ਮਹੱਲਾ ਚੌਥਾ ਚੌਥੇ ਪਾਤਸ਼ਾਹ ਜੀ ਨੇ ਰਾਗ ਆਰੰਭ ਕੀਤਾ ਹੈ। ਪਹਿਲੇ ਪਾਤਸ਼ਾਹ ਦੇ ਪਹਿਲੇ ਸ਼ਬਦ ਨੂੰ ਅਸ਼ਟਪਦੀ ਕਾਵੇ ਦੀ ਮਾਝ ਵਿੱਚ, ਫਿਰ ਵਾਰਤ ਸ਼ਲੋਕ ਆਉਣਗੇ, ਪੌੜੀਆਂ ਆਉਣਗੀਆਂ। ਇਸ ਕਰਕੇ ਚੌਥੇ ਪਾਤਸ਼ਾਹ ਜੀ ਦੇ ਅੰਮ੍ਰਿਤ ਰੂਪ ਸ਼ਬਦਾਂ ਦੁਆਰਾ ਮਹਾਰਾਜ ਸਾਹਿਬ ਜੀ, ਅਰਜਨ ਸਾਹਿਬ ਜੀ ਇਸ ਰਾਗ ਨੂੰ ਪ੍ਰਾਰੰਭ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਨਾਮ ਪ੍ਰਸਿੱਧ ਹੈ, ਉਹਦਾ ਸਤਿਨਾਮ ਸਰੂਪ ਲੱਖਣ ਹੈ, ਕਰਤਾ ਸਾਰੀ ਸ੍ਰਿਸ਼ਟੀ ਰਚਣ ਵਾਲਾ ਹੈ, ਪੁਰਖ ਸਾਰਿਆਂ ਦਾ ਪੂਰਨ ਹੈ, ਉਹਦੇ ਤਟਸਥੀ ਲੱਖਣ ਹੈ, ਜਦੋਂ ਜਗਤ ਨੂੰ ਰਚਦਾ ਉਦੋਂ ਕਰਤਾ ਨਾਮ ਹੈ ਅਤੇ ਪੂਰਨ ਹੈ ਸਾਰੇ ਆਪ ਦੀ ਸ੍ਰਿਸ਼ਟੀ ਵਿੱਚ, ਪੁਰਸ਼ਾਰਥ ਵਾਲਾ ਹੈ, ਇੱਕੋ ਹੀ ਪੁਰਖ ਹੈ, ਸਭ ਜਿੰਨੀ ਰਚਨਾ ਹੈ ਇਸਤਰੀਆਂ ਦੀ ਨਿਆਣੀ ਉਹਦੇ ਅਧੀਨ ਹੈ ਅਤੇ ਨਿਰਭਉ ਭੈ ਤੋਂ ਬਿਨਾਂ ਹੈ, ਭੈ ਤੋਂ ਬਿਨਾਂ ਹੈ, ਉਹਨੂੰ ਕਿਸੇ ਦਾ ਡਰ ਨਹੀਂ। ਨਾਨਕ ਨਿਰਭਉ ਨਿਰੰਕਾਰ ਸੱਚ ਏਕ ਰੂਪ ਹੈ ਅਤੇ ਹੋਰ ਸਾਰੀ ਸ੍ਰਿਸ਼ਟੀ ਭੈ ਵਿੱਚ ਹੈ। ਨਿਰਵੈਰ ਇਹ ਸਾਰਿਆਂ ਦਾ ਆਤਮਾ ਹੈ, ਕਿਸੇ ਨਾਲ ਵੈਰ ਨਹੀਂ, ਸਾਰਿਆਂ ਦਾ ਆਤਮਾ ਹੋਣੇ ਕਰਕੇ ਨਿਰਵੈਰ ਹੈ। ਕੋਈ ਬੈਲ ਨਹੀਂ ਉਹਨੂੰ ਕਿਸੇ ਪ੍ਰਕਾਰ ਦਾ, ਸ਼ਰਾਬ ਦਾ, ਅਫੀਮ ਦਾ, ਚਾਹ ਦਾ, ਸੁੱਖੇ ਦਾ, ਅਮਲਾਂ ਦਾ, ਡੋਡਿਆਂ ਦਾ ਕੋਈ ਵੈਰ ਨਹੀਂ ਉਹਨੂੰ, ਸਾਰੇ ਵੈਲਾਂ ਤੋਂ ਰਹਿਤ ਹੈ। ਨਿਰਵੈਰ ਵੈਰ ਤੋਂ ਰਹਿਤ ਹੈ, ਕਿਸੇ ਨਾਲ ਵੈਰ ਨਹੀਂ। ਅਕਿਰਤ ਘਣਾ ਨੂੰ ਪਾਲਦਾ ਪ੍ਰਭੂ ਨਾਨਕ ਸਰਬ ਬਖਸ਼ਿੰਦ, ਐਸਾ ਉਹ ਨਿਰਵੈਰ ਸਰੂਪ ਹੈ।
ਅਕਾਲ ਮੂਰਤ।
ਸੁਣ ਲਓ ਕੈਸਾ ਅਕਾਲ ਕਾਲ ਤੋਂ ਰਹਿਤ ਹੈ, ਮੂਰਤ ਨਾਲ ਹਸਤੀ ਉਸ ਦੀ, ਜੋ ਸਰੂਪ ਹੈ ਕਾਲ ਵਿੱਚ ਨਹੀਂ ਆਉਂਦਾ। ਉਹ ਸਰੂਪ ਕਾਲ ਤੋਂ ਨਾ ਉਹ ਬੁੱਢਾ, ਨਾ ਉਹ ਬਾਲਾ, ਨਾ ਇਸ ਦੁੱਖ ਨਹੀਂ ਗਮ ਜਾਲਾ, ਜੰਮਣ ਮਰਨ ਵਿੱਚ ਨਹੀਂ ਆਉਂਦਾ। ਉਹ ਨ ਸਕੇ ਕਾਲ, ਉਸ ਨੂੰ ਕਾਲ ਨਹੀਂ ਪੋ ਸਕਦਾ, ਐਸਾ ਸਰੂਪ ਹੈ ਮਹਾਰਾਜ ਸਾਹਿਬ ਦਾ। ਕਾਲ ਨੂੰ ਕੋ ਕਾਲ ਮਹਾਕਾਲ ਨੂੰ ਕੋ ਕਾਲ ਹੈ, ਇਹ ਅਕਾਲ ਮੂਰਤ ਹੈ, ਅਕਾਲ ਸਰੂਪ ਹੈ ਉਹ ਪਰਮੇਸ਼ਰ।
ਫਿਰ ਅਜਨਮਾ ਰੂਪ ਹੈ, ਜੂਨਾਂ 'ਚ ਨਹੀਂ ਆਉਂਦਾ।
ਅਜੂਨੀ
ਜਿਵੇਂ ਮਾਤਾ ਦੇ ਗਰਭ ਥਾਣੀ ਆਪਾਂ ਆਏ ਹਾਂ, ਕਿਉਂ ਜੂਨਾਂ 'ਚ ਨਹੀਂ ਆਉਣ ਵਾਲਾ। ਸੋ ਮੁਖ ਜਲੋ ਜਿਤ ਕਹੇ ਠਾਕੁਰ ਜੂਨੀ, ਜਿਹੜੇ ਕਹਿੰਦੇ ਜੂਨਾਂ 'ਚ ਆਇਆ ਮੂੰਹ ਸੜ ਜਾਵੇ ਇਹੋ ਜਿਹਾ, ਉਹ ਜੰਮਣ ਮਰਨ ਤੋਂ ਰਹਿਤ ਹੈ ਪਰਮੇਸ਼ਰ ਜੰਮਾ ਹੈ।
ਸੈਭੰ
ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਕਿਸੇ ਦੇ ਪ੍ਰਕਾਸ਼ ਦਾ ਜਿਵੇਂ ਚੰਦ ਸੂਰਜ ਆਪਣੀਆਂ ਅੱਖਾਂ ਨੂੰ ਰੋਸ਼ਨੀ ਕਰਦੇ ਹੈ, ਤਾਂ ਕਿ ਦੀਵੇ ਤੇ ਬਿਜਲੀਆਂ ਨਾਲ ਆਪਾਂ ਦੇਖ ਸਕਦੇ ਹਾਂ ਕਿ ਉਹ ਕਿਸੇ ਪ੍ਰਕਾਸ਼ ਦਾ ਮੁਥਾਜ ਨਹੀਂ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ। ਸਾਰਿਆਂ ਦੇ ਹਿਰਦਿਆਂ ਦੇ ਅੰਦਰ ਬੈਠਾ ਪ੍ਰਕਾਸ਼ ਕਰ ਰਿਹਾ ਹੈ। ਜੋ ਜੋ ਸੁਭਾਅ ਸਾਡੇ ਦੱਸ ਰਿਹਾ ਹੈ ਵੀ ਇਹ ਹੈ ਤੇਰਾ ਸੁਭਾਅ, ਇਹ ਹੈ ਸੁਭਾਅ, ਤੇ ਆਪ ਨਿਰਲੇਪ ਰਹਿੰਦਾ। ਇਹ ਸੁਤੇ ਪ੍ਰਕਾਸ਼ ਸਰੂਪ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੈ।
ਗੁਰ ਪ੍ਰਸਾਦ।
ਫਿਰ ਗੁਰੂ ਹੈ ਸਾਰਿਆਂ ਦਾ, ਗੁਰੂ ਹੋ ਕੇ ਪਰਾ ਬਾਣੀ ਚ ਆਪ ਹੀ ਗਰਭ ਚ ਜਾਪ ਦਿੱਤਾ ਹੈ ਅਤੇ ਦੋ ਗਿਆਨ ਦਾ ਨਾਸ਼ ਕਰਨ ਵਾਲਾ ਹੈ, ਰੂਪ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਾ, ਗੁਰੂ ਸਾਖਾਤ ਪਾਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਬ੍ਰਹਮਾ ਦੇ ਵੀ ਗੁਰੂ ਹੈ, ਗੁਰੂ ਸ੍ਰੀ ਗੁਰੂ ਗੋਰਖ ਬਰਮਾ ਗੁਰ ਪਾਰਵਤੀ ਮਾਈ। ਸੋ ਬ੍ਰਹਮਾ ਦੇ ਵੀ ਗੁਰੂ ਹਨ ਅਤੇ ਵਿਸ਼ਨੂੰ ਦੇ ਵੀ ਗੁਰੂ ਹਨ, ਸ਼ਿਵ ਜੀ ਦੇ ਵੀ ਗੁਰੂ ਹਨ। ਐਸੇ ਗੁਰੂ ਹਨ ਸੱਚੇ ਪਾਤਸ਼ਾਹ। ਫਿਰ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਹੈ। ਗੁਰੂ ਚੇਤਨ ਹੈ, ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ। ਆਪ ਹੀ ਸ੍ਰੀ ਗੁਰੂ ਨਾਨਕ ਰੂਪ ਗੁਰੂ ਰੂਪ ਹੋ ਕੇ ਦਸ ਜਾਮੇ ਦੇ ਸਰੂਪ ਧਾਰ ਕੇ ਸ਼ਬਦ ਰੂਪ ਹੋ ਕੇ ਵਰਤ ਰਹੇ ਹਨ। ਇਹ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੋਣੇ ਯੋਗ ਹੈ। ਇਹ ਮਹਾਮੰਤਰ ਗੁਰੂ ਸਾਹਿਬ ਜੀ ਆਪ ਤੇ ਰਾਗ ਦੇ ਆਰੰਭ ਕਰਕੇ ਹੁਣ ਅੱਗੇ ਰਾਗ ਸ਼ੁਰੂ ਕਰਦੇ ਹਨ।
ਹਰ ਹਰ ਨਾਮ ਮੈਂ ਹਰ ਮਨ ਭਾਇਆ।
ਫਿਰ ਭਾਈ ਹਰ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਹਰ ਜੋ ਸਾਰਿਆਂ ਦੇ ਪ੍ਰਾਣਾਂ ਨੂੰ ਹਰੇ ਕਰਨ ਵਾਲਾ ਹੈ, ਹਰੀ ਜੋ ਸਾਰਿਆਂ ਦੇ ਇੰਦਰੀਆਂ ਨੂੰ ਸਰਸਬਜ਼ ਕਰਨ ਵਾਲਾ ਹੈ, ਹਰੀ ਜੋ ਸਾਰਿਆਂ ਦੇ ਮਨਾਂ ਦੀ ਹਰਿਆਵਲਤਾ ਚੇਤਨ ਸੁਰਤਾ ਨਾਲ ਕਰਨ ਵਾਲਾ ਹੈ, ਸਾਰਿਆਂ ਦੀਆਂ ਬੁੱਧੀਆਂ ਨੂੰ ਹਰਿਆਵਲਤਾ ਕਰਨ ਵਾਲਾ ਹੈ। ਹਰਿਆ ਕੀਆ ਸੰਸਾਰੋ, ਸਾਰੇ ਸੰਸਾਰ ਨੂੰ ਆਪਦੇ ਚੇਤਨ ਸੱਤਾ ਨਾਲ ਹਰਾ ਕੀਤਾ ਹੈ। ਜਿੰਨੇ ਜੜ ਪਦਾਰਥ ਹੈ ਉਹਨਾਂ ਦੇ ਸੁਹੱਪਣ ਹੈ। ਇਹ ਦੱਸ ਰਹੀ ਹੈ ਕਿ ਸਾਡੀ ਪਰਮੇਸ਼ਰ ਦੀ ਜੋਤ ਕਰਕੇ ਅਸੀਂ ਸੋਹਣੇ ਪ੍ਰਕਾਸ਼ ਵਾਲੇ ਹੋ ਰਹੇ ਹਾਂ, ਬੇਕੀਮਤੀ ਹੋ ਰਹੇ ਹਾਂ। ਫਲ ਫੁੱਲ ਆਦਿਕ ਜਿੰਨੇ ਹਨ, ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ, ਜਿਹਦੀ ਪ੍ਰਫੁੱਲਤਾ ਕਰਕੇ ਸਾਰੇ ਪ੍ਰਫੁੱਲਤ ਹੋ ਰਹੇ ਹੈ, ਉਹ ਪਰਮੇਸ਼ਰ ਹਰੀ ਦਾ ਨਾਮ ਜਿਹੜਾ ਹੈ
ਹਰ ਹਰ ਨਾਮ ਮੈਂ ਹਰ ਮਨ ਭਾਇਆ।
ਸਾਡੇ ਮਨ 'ਚ ਹਰ ਵਕਤ ਉਹ ਭਾਉਂਦਾ ਹੈ ਪਰਮੇਸ਼ਰ ਦਾ ਨਾਮ। ਧੰਨ ਹੈ ਉਹ ਪੁਰਖ ਜਿਨ੍ਹਾਂ ਦੇ ਮਨ 'ਚ ਉਹ ਪਰਮੇਸ਼ਰ ਦਾ ਨਾਮ ਭਾਇਆ ਹੈ, ਉਹ ਪਰਮੇਸ਼ਰ ਵੀ ਮਨ 'ਚ ਉਹਨਾਂ ਦੇ ਭਾਉਂਦਾ ਹੈ ਤੇ ਹਰੀ ਦੇ ਮਨ 'ਚੋਂ ਭਾ ਲਿਆ ਮਹਾਂਪੁਰਖ।
ਵਡ ਭਾਗੀ ਹਰ ਨਾ ਹਰ ਨਾਮ ਧਿਆਇਆ।
ਵੱਡਿਆਂ ਭਾਗਾਂ ਵਾਲਿਆਂ ਨੇ ਭਾਈ ਪਰਮੇਸ਼ਰ ਦੇ ਨਾਮ ਨੂੰ ਇੱਕ ਚਿੱਤ ਹੋ ਕੇ ਧਿਆਕਾਰ ਬਿਰਤੀ ਕਰਕੇ, ਜਿਵੇਂ ਕਬੀਰ ਜੀ ਨੇ ਕਿਹਾ, ਤੂੰ ਤੂੰ ਕਰਤਾ ਤੂੰ ਹੋਆ ਮੁਝ ਮੇ ਰਹਾ ਨਾ ਹੂੰ, ਹਉਮੈ ਛੱਡ ਕੇ ਜਿਹੜਾ ਵਾਹਿਗੁਰੂ ਦਾ ਭੇਦ ਹੋਣਾ, ਇਸ ਪ੍ਰਕਾਰ ਧਿਆਉਣਾ ਕੀਤਾ ਜਿਨ੍ਹਾਂ ਨੇ
ਗੁਰ ਪੂਰੈ ਹਰ ਨਾਮ ਸਿੱਧ ਪਾਈ।
ਪੂਰਿਆਂ ਸਤਿਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਦੀ ਸਿੱਧੀ ਨਾਮ ਪ੍ਰਾਪਤੀ ਕੀਤੀ ਹੈ। ਹਰੀ ਦੇ ਨਾਮ ਪ੍ਰਤੀ ਸਿੱਧ ਪਾਈ ਹੈ। ਸਿੱਧੀਆਂ ਚ ਜਿਹੜੇ ਲੋਕ ਪਰਚੇ ਹੋਏ ਉਹਨਾਂ ਨੂੰ ਕਿਹਾ ਮੈਂ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾਲ ਵਸੇ ਮਨ ਆਏ। ਰਿੱਧੀਆਂ ਸਿੱਧੀਆਂ ਮਾਇਆ ਦਾ ਮੋਹ ਪੈਦਾ ਕਰਨ ਵਾਲੀਆਂ ਹੈ। ਮਹਾਰਾਜ ਨਾਮ ਨਹੀਂ ਮਨ ਚ ਆ ਕੇ ਵਸਦਾ।
ਇਸ ਕਰਕੇ ਸਿੱਧ ਇਹ ਪ੍ਰਾਪਤੀ ਦਾ ਨਾਮ ਹੈ। ਗੁਰ ਪੂਰੇ ਹਰਿ ਨਾਮ ਸਿੱਧ ਪਾਈ, ਗੁਰੂ ਸਾਹਿਬ ਪੂਰਿਆਂ ਤੋਂ ਹਰੀ ਦੇ ਨਾਮ ਦੀ ਪ੍ਰਾਪਤੀ ਪ੍ਰਾਪਤ ਕੀਤੀ ਹੈ। ਜਾਂ ਸਿੱਧ ਮੁਕਤੀ ਦੇ ਦੇਣ ਵਾਲਾ ਜੋ ਨਾਮ ਹੈ, ਸਿੱਧ ਨਾਮ ਹੈ ਪ੍ਰਾਪਤ ਹੋਣ ਦਾ, ਪਰਮੇਸ਼ਰ ਦੀ ਪ੍ਰਾਪਤੀ ਨਾਮ ਕਰਕੇ ਪਾਈ ਹੈ ਪੂਰਿਆਂ ਗੁਰਾਂ ਦੁਆਰਾ।
ਕੋ ਵਿਰਲਾ ਗੁਰਮਤਿ ਚੱਲੈ ਜੀ।
ਕੋਈ ਕੋਈ ਬਿਰਲਾ ਹੈ ਦੁਨੀਆ 'ਚ ਸਾਧ ਸੰਗਤ ਜੀ ਜਿਹੜਾ ਗੁਰਮਤਿ ਅਨੁਸਾਰ ਚੱਲਣ ਵਾਲਾ ਹੈ। ਉਹ ਗੱਲਾਂ ਬਾਤਾਂ ਮਾਰਨ ਵਾਲੇ ਕਹਿੰਦਾ ਮੇਰਾ ਗੁਰਮਤਾ ਉਹਦੇ ਨਾਲ ਰਲਿਆ ਹੋਇਆ। ਕਿਉਂ ਗੁਰਮਤਿ ਸੁਣਾਉਣ ਵਾਲੇ ਬਥੇਰੇ ਹੈ ਜੀ, ਸਾਡਾ ਗੁਰਮਤਾ ਰਲ ਗਿਆ। ਉਹ ਮਨਮਤੇ ਨੂੰ ਗੁਰਮਤਾ ਬਣਾਈ ਬੈਠੇ ਹੈ। ਕੋਈ ਕੋਈ ਬਿਰਲਾ ਜੀ ਦੇਖੇ ਤਾਂ ਲੈ ਲੱਗੀ ਰਹੇ, ਭਾਣਾ ਮੰਨੇ, ਗੁਰਮਤਿ ਅਨੁਸਾਰ ਜੀਵਨ ਹੋਵੇ, ਉਹ ਕੋਈ ਕੋਈ ਬਿਰਲਾ। ਸਤਿਗੁਰੂ ਸਾਹਿਬ ਦੀ ਮੱਤ ਸਿੱਖਿਆ ਜਿਹੜਾ ਚੱਲਣ ਵਾਲੇ ਪਿਆਰੇ ਜੀ।
ਮੈਂ ਹਰ ਹਰ ਖਰਚ ਲਿਆ ਬੰਨ ਪੱਲੇ।
ਅਸੀਂ ਹਰੀ ਦਾ ਜੋ ਹਰੇਕ ਪਾਪਾਂ ਨੂੰ ਹਰਨ ਵਾਲਾ ਹੈ, ਉਸ ਦਾ ਨਾਮ ਰੂਪੀ ਖਰਚ ਪਰਲੋਕ ਵਾਸਤੇ ਪੱਲੇ ਰਿਵੇ ਜੀ ਪੱਲੇ 'ਚ ਬੰਨ੍ਹ ਲਿਆ ਹੈ।
ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੈ।
ਭਾਈ ਮੇਰਾ ਵਾਹਿਗੁਰੂ ਪ੍ਰਾਣਾਂ ਦਾ ਸਖਾ ਮਿੱਤਰ ਹੈ, ਪ੍ਰਾਣਾਂ ਦੀ ਸਹਾਇਤਾ ਕਰਨ ਵਾਲਾ ਹੈ ਤੇ ਪਰਲੋਕ ਨੂੰ ਨਾਲ ਚੱਲੇਗਾ ਸਹਾਇਤਾ ਕਰਨ ਵਾਸਤੇ ਜੀਵ ਦੇ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ।
ਇਹ ਪੂਰਨ ਸਤਿਗੁਰੂ ਨਾਨਕ ਦੇਵ ਜੀ ਨੇ, ਗੁਰੂ ਅੰਗਦ ਸਾਹਿਬ ਨੇ, ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਇਆ ਹੈ, ਦਿਲ 'ਚ ਵਸਾਇਆ ਹੈ।
ਹਰ ਨਿਹਚਲ ਹਰ ਧਨ ਪੱਲੇ ਜੀ।
ਇਹ ਭਾਈ ਹਰੀ ਦਾ ਨਾਮ ਜਿਨ੍ਹਾਂ ਦੇ ਪੱਲੇ ਹਿਰਦੇ 'ਚ ਧਾਰਨ ਕੀਤਾ ਹੋਇਆ ਹੈ, ਉਹ ਹਰੀ ਨੂੰ ਪ੍ਰਾਪਤ ਹੋ ਕੇ ਅਚਲ ਹੋ ਗਏ ਹੈ, ਜੰਮਣ ਮਰਨ ਤੋਂ ਰਹਿਤ ਹੋ ਗਏ, ਅਚਲ ਮੂਰਤਨ ਭਉ ਪ੍ਰਕਾਸ਼ ਉਹਨਾਂ ਨੂੰ ਪ੍ਰਾਪਤ ਹੋਇਆ ਹੈ। ਹਰੀ ਜੋ ਅਚਲ ਸਰੂਪ ਹੈ, ਜਿਨ੍ਹਾਂ ਦੇ ਪੱਲੇ ਮਹਾਰਾਜ ਦਾ ਨਾਮ ਰੂਪੀ ਧਨ ਹੈ ਹਿਰਦੇ 'ਚ, ਉਹ ਵੀ ਹਰੀ 'ਚ ਮਿਲ ਕੇ ਅਭੇਦ ਹੋ ਗਏ ਹੈ, ਜੰਮਣ ਮਰਨ ਤੋਂ ਰਹਿਤ ਹੋ ਕੇ ਅਚਲ ਹੋ ਗਏ ਹਨ।
ਹਰ ਨਿਹਚਲ ਹਰ ਧਨ ਪੱਲੇ ਜੀ।
ਹਰੀ ਜੋ ਅਚਲ ਸਰੂਪ ਹੈ, ਉਹਦਾ ਨਾਮ ਰੂਪੀ ਧਨ ਜਿਨ੍ਹਾਂ ਦੇ ਪੱਲੇ ਵਿੱਚ ਹੈ, ਉਹ ਹਰੀ 'ਚ ਨਿਸ਼ਚਲ ਹੋ ਗਏ, ਅਚਲ ਹੋ ਗਏ ਹਨ।
ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ।
ਹਰ ਹਰ ਜੋ ਪਰਮੇਸ਼ਰ ਹੈ ਮੇਰਾ ਮਾਤਾ ਦੇ ਗਰਭ ਦਾ ਸੱਜਣ ਹੈ, ਐਸ ਲੋਕ ਦਾ ਪ੍ਰੀਤਮ ਹੈ, ਪਰਲੋਕ ਦਾ ਰਾਇਆ ਪਾਤਸ਼ਾਹ ਹੈ।
ਕੋਈ ਆਣ ਮਿਲਾਵੈ ਮੇਰੇ ਪ੍ਰਾਣ ਜੀਵਾ।
ਇਹ ਭਾਈ ਕੋਈ ਪ੍ਰੇਮੀ ਹੋਵੇ ਭਾਵੇਂ ਜਿਹੜਾ ਆ ਕੇ ਸਾਨੂੰ ਮਹਾਰਾਜ ਦੇ ਨਾਲ ਮਿਲਾ ਦੇਵੇ, ਉਹ ਸਾਡੇ ਪ੍ਰਾਣਾਂ ਨੂੰ ਜਿਉਂਦੇ ਰੱਖਣ ਵਾਲਾ ਹੈ।
ਹਉ ਰਹਿ ਨ ਸਕਾਂ ਬਿਨ ਦੇਖੇ ਪ੍ਰੀਤਮ।
ਅਸੀਂ ਸਤਿਗੁਰੂ ਪਿਆਰੇ ਗੁਰੂ ਅਮਰਦਾਸ ਸਾਹਿਬ ਦੇ ਦਰਸ਼ਨ ਵੇਖਣ ਤੋਂ ਬਿਨਾਂ ਖਿੰਨ ਮਾਤਰ ਵੀ ਰਹਿ ਨਹੀਂ ਸਕਦੇ ਹਾਂ।
ਮੈਂ ਨੀਰ ਵਹਿ ਵਹਿ ਚੱਲੈ ਜੀ।
ਸਾਨੂੰ ਤਾਂ ਗੁਰੂ ਸਾਹਿਬ ਦਾ ਜਦੋਂ ਵਿਯੋਗ ਹੋ ਜਾਵੇ, ਮਾਤਾ ਸਤਿਗੁਰਾਂ ਦੀ ਦਇਆ ਕੌਰ ਲਾਹੌਰ ਲਿਆਈ ਸੀ ਇੱਕ ਵਾਰੀ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇਤਰਾਂ 'ਚੋਂ ਜਲ ਦਾ ਪ੍ਰਵਾਹ ਵਗਦਾ ਰਹਿੰਦਾ ਵਿਰਾਗ ਦਾ। ਇਸ ਪ੍ਰਕਾਰ ਸਾਡੇ ਨੇਤਰਾਂ 'ਚੋਂ ਵਿਰਾਗ ਦਾ ਜਲ ਦਾ ਪਾਣੀ ਵਹਿੰਦਾ ਰਹਿੰਦਾ, ਉਜਾੜਿਆਂ ਦੀ ਨਿਆਈ, ਨਾਲਿਆਂ ਦੀ ਨਿਆਈ।
ਵੱਡ ਪੁਰਖ ਦਾ। ਜਦੋਂ ਬਾਣੀ ਉਚਾਰਦੇ ਸਤਿਗੁਰੂ ਸਤਿਗੁਰਾਂ ਦਾ ਚੋਲਾ ਭਿੱਜਿਆ ਕਰਦਾ, ਇਹਨਾਂ ਪ੍ਰੇਮ ਦਾ ਨੇਤਰਾਂ ਦੇ ਜਲ ਦਾ ਪ੍ਰਵਾਹ ਪਿਆ ਕਰਦਾ। ਇਉਂ ਮਹਾਰਾਜ ਕਹਿੰਦੇ ਨੀਰ ਦੇ ਬਾਹਰੇ ਜਿਵੇਂ ਚੱਲਦੇ ਨਾਲੇ ਚੱਲਦੇ ਹੁੰਦੇ ਹੈ, ਐਂ ਜਲ ਦਾ ਪ੍ਰਵਾਹ ਸਾਡੇ ਅੰਦਰ ਪ੍ਰੇਮ ਦਾ ਜਲ ਦਾ ਵਹਿਣ ਚੱਲਦਾ ਹੈ।
ਸਤਿਗੁਰ ਮਿੱਤਰ ਮੇਰਾ ਬਾਲ ਸਖਾਈ,
ਇਹ ਭਾਈ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਪਿਆਰੇ ਹਨ, ਸਾਡੇ ਬਾਲਕ ਅਵਸਥਾ ਨੂੰ ਸਾਨੂੰ ਆਪ ਦੀ ਸ਼ਰਨ ਦੇਣ ਵਾਲੇ ਹੈ, ਸਖਾ ਮਿੱਤਰ ਹਨ ਸਾਡੇ ਸੱਚੇ ਪਾਤਸ਼ਾਹ।
ਹਉ ਰਹਿ ਨ ਸਕਾਂ ਬਿਨ ਦੇਖੇ ਮੇਰੀ ਮਾਈ।
ਮਾਤਾ ਜੀ ਜਦੋਂ ਮਿਲਦੇ ਸਨ, ਕਹਿੰਦੇ ਨੇ ਹੇ ਮੇਰੀ ਮਾਤਾ, ਅਸੀਂ ਦਰਸ਼ਨ ਕੀਤੇ ਬਿਨਾਂ ਸਤਿਗੁਰਾਂ ਦੇ ਰਹਿ ਨਹੀਂ ਸਕਦੇ ਹਾਂ। ਇਸੇ ਪ੍ਰਕਾਰ ਗੁਰਸਿੱਖਾਂ ਨੂੰ ਕਹਿੰਦੇ ਹੋਏ ਮਾਤਾ ਪਿਤਾ ਜੀ ਨਿਆਈ ਬਜ਼ੁਰਗੋ, ਭਾਈ ਬੁੱਢਾ ਸਾਹਿਬ ਆਦਿਕ ਗੁਰਸਿੱਖੋ, ਪਾਰੋ ਆਦਿਕ ਗੁਰਸਿੱਖੋ, ਇਹ ਤੁਸੀਂ ਵੱਡੀਆਂ ਸਖੀਆਂ ਮਾਤਾ ਦੀ ਨਿਆਈ ਹੋ, ਉੱਤਮ ਅਧਿਕਾਰੀ, ਅਸੀਂ ਮਹਾਰਾਜ ਦਰਸ਼ਨ ਦੇਖੇ ਤੋਂ ਬਿਨਾਂ ਰਹਿ ਨਹੀਂ ਸਕਦੇ ਹਾਂ।
ਹਰ ਜੀ ਹਰ ਜੀਉ ਕਿਰਪਾ ਕਰੋ ਗੁਰ ਮੇਲਹੁ,
ਅਸੀਂ ਤਾਂ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਹਾਂ, ਹੇ ਹਰੀ ਅਕਾਲ ਪੁਰਖ ਜੀ, ਕਿਰਪਾ ਕਰਕੇ ਸਤਿਗੁਰੂ ਅਮਰਦਾਸ ਸਾਹਿਬ ਨਾਲ ਸਾਨੂੰ ਮੇਲੋ।
ਜਨ ਨਾਨਕ ਹਰ ਧਨ ਪੱਲੇ ਦੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਮਹਾਰਾਜ ਕਹਿਣ ਤੁਹਾਨੂੰ ਕਿਵੇਂ ਮੇਲੀਏ, ਸਾਡੇ ਪਾਸ ਮਹਾਰਾਜ ਨਾਮ ਰੂਪੀ ਆਪ ਦਾ ਧਨ ਪੱਲੇ ਹੈ, ਇਸ ਕਰਕੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਇਹ ਮਨਾਉਣ ਦਾ ਕਾਰਨ ਹੈ ਆਪਦੇ ਨਾਲ।
ਮਾਝ ਮਹੱਲਾ ਚੌਥਾ। ਮਧਸੂਦਨ ਮੇਰੇ ਮਨ ਤਨ ਪ੍ਰਾਨ,
ਫਿਰ ਗੁਰਸਿੱਖੋ ਮਧੂ ਦੈਂਤ ਨੂੰ ਕੱਟਣ ਵਾਲਾ ਜੋ ਹੈ, ਮਧੂ ਤੇ ਕੈਟਭ ਦੋ ਦੈਂਤ ਹੋਏ ਹੈ, ਯੁੱਧ ਕਰੇ ਤਿੰਨ ਸੌ ਭਗਵੰਤ ਨੂੰ ਮਾਰ ਸਕੇ ਤੇ ਦੈਂਤ ਮਲੀ ਹੈ। ਪੰਜ ਹਜ਼ਾਰ ਵਰਾ ਇਹਨਾਂ ਦੇ ਨਾਲ ਜੰਗ ਹੋਇਆ। ਜੰਗ ਹੋਣ ਤੋਂ ਇਹਨਾਂ ਨੂੰ ਖੁਸ਼ ਹੋ ਕੇ ਕਿਹਾ ਮਧੂ ਤੇ ਕੈਟਭ ਨੂੰ ਕੋਈ ਵਰ ਮੰਗੋ। ਉਸ ਵੇਲੇ ਅੰਤਰਜਾਮੀ ਨੇ ਕਿਹਾ ਵਰ ਦੇਣਾ ਤਾਂ ਇਉਂ ਕਰੋ ਆਪਦੇ ਸਿਰ ਦੇ ਦਿਓ। ਕਹਿੰਦੇ ਚੰਗਾ ਸਿਰ ਅਸੀਂ ਦਿੰਦੇ ਹਾਂ, ਪਰ ਜਿੱਥੋਂ ਖੁਸ਼ਕੀ ਹੈ ਸਿਰ ਲੈ ਲੈ। ਅਠਤਾਲੀ ਕੋਹ ਦੇ ਵਿੱਚ ਕਹਿੰਦੇ ਆ ਉਹ ਕੁਰੂਕਸ਼ੇਤਰ ਵਾਲੀ ਧਰਤੀ ਹੈ ਜਿੱਥੇ ਕੌਰਵ ਪਾਂਡਵ ਜੰਗ ਕਰਕੇ ਮਰੇ, ਨੂੰ ਪਵਿੱਤਰ ਧਰਤੀ ਮੰਨੀ ਸੀ। ਬਾਕੀ ਇਹਨਾਂ ਦੇ ਮੇਧੇ ਤੋਂ ਬਣੀ ਹੋਈ ਮਧੂ ਕੱਢ ਦੀ ਧਰਤੀ ਅਪਵਿੱਤਰ ਮੰਨੀ ਸੀ ਉਹਨਾਂ ਨੇ। ਸੋ ਇਸ ਥਾਂ ਵਿੱਚ ਆਪਦੇ ਚੌਂਕੜੀ ਮਾਰ ਕੇ ਆਪਦੇ ਪੱਟ ਸਥਾਨ ਉੱਤੇ ਦਿਖਾਏ, ਕਹਿੰਦੇ ਵੇਖੋ ਖੁਸ਼ਕ ਥਾਂ। ਫਿਰ ਉਹਨੇ ਸਿਰ ਆਪਣੇ ਲਿਆ ਕੇ ਰੱਖੇ ਸੁਦਰਸ਼ਨ ਚੱਕਰ ਨਾਲ ਕੱਟ ਕੇ। ਇਸ ਪ੍ਰਕਾਰ ਇਹਨਾਂ ਦੈਂਤਾਂ ਦਾ ਜਿਹਨਾਂ ਨੂੰ ਦੇਖ ਕੇ ਬਰਮਾ ਡਰ ਗਿਆ ਸੀ, ਇਹਨਾਂ ਦਾ ਉਧਾਰ ਕੀਤਾ ਸੀ। ਇਸ ਪ੍ਰਕਾਰ
ਮਧਸੂਦਨ ਮੇਰੇ ਮਨ ਤਨ ਪ੍ਰਾਨ,
ਇਸੇ ਪ੍ਰਕਾਰ ਮਧੂ ਦੈਤ ਦੀ ਨਿਆਈ, ਮਧੂ ਕੱਟ ਦੀ ਨਿਆਈ ਮਨ ਹੈ ਸਾਧ ਸੰਗਤ ਜੀ, ਜਿਹਦੇ ਚ ਮਾਣ ਤੇ ਕ੍ਰੋਧ ਆਦਿ ਕੇ ਬੜੇ ਤੀਬਰ ਸੁਭਾਅ ਹਨ। ਫਿਰ ਮਧੂ ਦੈਤ ਦੀ ਨਿਆਈ ਮਨ ਜਿਹੜਾ ਹੈ, ਇਹਨੂੰ ਸੱਚੇ ਪਾਤਸ਼ਾਹ ਬੁਰੇ ਪਾਸੇ ਤੋਂ ਕੱਟਣ ਵਾਲੇ ਮੇਟਣ ਵਾਲੇ ਤੁਸੀਂ ਬਿਰਤੀ ਚ ਰੂੜ ਹੋ ਕੇ ਬ੍ਰਹਮ ਚੇਤਨ, ਤੁਸੀਂ ਮੇਰੇ ਮਨ ਦੇ ਤਨ ਦੇ ਪ੍ਰਾਣਾਂ ਦਾ ਆਸਰਾ ਰੂਪ ਬਸੇ ਹੋ।
ਹਉ ਹਰ ਬਿਨ ਦੂਜਾ ਅਵਰ ਨਾ ਜਾਣਾ।
ਅਸੀਂ ਤਾਂ ਹੇ ਕਰਤਾਰ ਆਪ ਤੋਂ ਬਿਨਾਂ ਦੂਸਰਾ ਹੋਰ ਕੋਈ ਨਹੀਂ ਜਾਣਦੇ ਹੀ ਨਹੀਂ ਹਾਂ।
ਕੋਈ ਸੱਜਣ ਸੰਤ ਮਿਲੈ ਵਡ ਭਾਗੀ,
ਕੋਈ ਸੱਜਣ ਸਾਡੇ ਮਨ ਦਾ ਹੋਵੇ, ਸੰਤ ਸ਼ਾਂਤ ਚਿੱਤ ਹੋਵੇ, ਨਿਸ਼ਕਾਮ ਕਰਮ ਵੀ ਵੱਡਿਆਂ ਭਾਗਾਂ ਵਾਲਾ ਹੋਵੇ, ਜਿਹਦੇ ਅੰਦਰੋਂ ਵਡਿਆਈ ਦੀ ਇੱਛਾ ਭੱਜਦੀ ਹੋਵੇ।
ਮੈਂ ਹਰ ਪ੍ਰਭ ਪਿਆਰਾ ਦਸੈ ਜੀ।
ਉਹ ਸਾਡੇ ਭਾਈ ਹਰੀ ਪ੍ਰਭੂ ਜੋ ਪਿਆਰਾ ਹੈ ਸਾਰਿਆਂ ਭਗਤਾਂ ਨਾਲ, ਸਾਰਿਆਂ ਦੇ ਪ੍ਰੇਤਾ ਰੂਪ ਕੇ ਵਿਆਪਕ, ਉਹਦੀ ਦੱਸ ਭਾਵੇ ਹੋ ਪਿਆਰੇ ਜੀ, ਜੀਉ ਅਦਬ ਦਾ ਵਾਚਕ ਹੈ।
ਹਉ ਮਨ ਤਨ ਖੋਜੀ ਭਾਲ ਭਾਲਾਈ।
ਫਿਰ ਮਹਾਤਮਾ ਦੱਸਦੇ ਕਿ ਉਸ ਨੂੰ ਮਨ ਵਿੱਚ ਖੋਜ ਕਰੋ। ਤਾਂ ਆਪ ਜੀ ਕਹਿੰਦੇ ਹੋ ਮਨ ਤਨ ਖੋਜੀ, ਤਨ ਨੂੰ ਖੋਜ ਕੇ ਮਨ ਲੱਭਾ, ਮਨ ਤਨ ਨੂੰ ਨਿਰੰਤਰ ਖੋਜ ਕਰਕੇ ਭਾਲ ਗੁਰਮੁਖਾਂ ਦੁਆਰਾ ਭਲਾਈ ਖੋਜ ਕਰਾਈ, ਖੋਜੀਆਂ ਨਾਲ ਮਿਲ ਕੇ ਖੋਜ ਕਰਾਉਣਾ ਕੀਤੀ।
ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ।
ਵੇਦਾਂ ਸ਼ਾਸਤਰਾਂ ਦੁਆਰਾ ਭਾਲ ਕੀਤੀ। ਕਿਸੇ ਨੇ ਕਿਹਾ ਪੰਜਾਂ ਕੋਸ਼ਾਂ ਤੋਂ ਪਰੇ ਹੈ, ਅੰਨਮੈ ਕੋਸ਼ ਦਾ ਤਿਆਗ ਕੀਤਾ, ਪ੍ਰਾਣਾਮੈ ਕੋਸ਼, ਮਨੋਮੈ ਅਤੇ ਵਿਗਿਆਨਮੈ ਅਤੇ ਆਨੰਦਮੈ ਕੋਸ਼ ਪੰਜਾਂ ਦਾ ਤਿਆਗ ਕਰਕੇ ਇਸ ਪ੍ਰਕਾਰ ਭਾਲ ਖੋਜ ਨੂੰ ਭਲਾਈ ਖੋਜਾਇਆ।
ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ।
ਹੇ ਮੇਰੇ ਮਾਤਾ ਪਿਤਾ ਰੂਪ ਸੰਤ ਜਨੋ, ਹੇ ਉੱਤਮ ਅਧਿਕਾਰੀਓ, ਮੇਰਾ ਪ੍ਰੀਤਮ ਪਿਆਰਾ ਕਿਸ ਤਰੀਕੇ ਨਾਲ ਮੇਰੇ ਇਹ ਜਸ ਵੱਲੋਂ ਬੇਨਤੀ ਹੈ।
ਮਿਲ ਸਤ ਸੰਗਤ ਖੋਜ ਦਿਸਾਈ।
ਤਾਂ ਅੱਗੋਂ ਦੱਸਦੇ ਆ ਗੁਰੂ ਜੀ, ਭਾਈ ਸਤਸੰਗਤ ਨਾਲ ਮਿਲ ਕੇ ਉਸਦੇ ਖੋਜ ਪੜਤਾਲ ਨੂੰ ਦਿਖਾਈ ਪੁੱਛਣਾ ਕਰੀਏ, ਉਸਦੇ ਰਸਤੇ ਦੀ ਜਿਹੜੀ ਖੋਜ ਹੈ ਉਹ ਸਤਸੰਗਤ ਨਾਲ ਮਿਲ ਕੇ ਭਗਤੀ ਸਾਹਿਬ ਗਿਆਨ ਇਸ ਖੋਜ ਨੂੰ ਦਿਖਾਈ ਪੁੱਛੀਏ। ਇਹ ਦੱਸ ਪੈਂਦੀ ਹੈ, ਦਿਖਾਈ ਪੁੱਛਣ ਦਾ ਨਾਮ ਹੈ।
ਵਿੱਚ ਸੰਗ ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਇਹ ਭਾਈ ਸਤਸੰਗਤ ਵਿੱਚ ਅਕਾਲ ਪੁਰਖ ਸੁਖਿਆਤ ਹੋ ਕੇ ਵਸਦਾ ਹੈ।
ਮੇਰਾ ਪਿਆਰਾ ਪ੍ਰੀਤਮ ਸਤਿਗੁਰ
ਆਪ ਜੀ ਦੇ ਬਚਨ ਹਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਜਿੱਥੇ ਕੋਈ ਕਥਨ ਨਾਉ ਸੁਣੰਦੋ ਮਾ ਤੇਰੀ ਮੂੰਹ ਜਲਾਉ ਤਥ ਨਾਨਕ ਤੇਰੀ ਪਸੰਦੋ ਹਰੇ ਥਿਓਸ। ਕਹਿੰਦੇ ਜਿੱਥੇ ਕੋਈ ਕਥਾ ਕਰੇ ਤੇ ਜਿੱਥੇ ਮੇਰੇ ਪਿਆਰੇ ਦਾ ਨਾਮ ਸੁਣੇ, ਜਿੱਥੇ ਮਹਾਰਾਜ ਦਾ Kirtan ਹੋਵੇ, ਉਹ ਸਥਾਨ 'ਤੇ ਅਸੀਂ ਆਪ ਭਾਈ ਚੱਲ ਕੇ ਆਉਂਦੇ ਅਤੇ ਆਪ ਉਸ ਵੇਲੇ ਹਾਜ਼ਰੀ ਭਰਦੇ ਹਾਂ ਅਤੇ ਹਾਜ਼ਰੀ ਭਰ ਕੇ ਫਿਰ ਕਹਿੰਦੇ ਹਨ ਮੂੰਹ ਜਲਾਉ ਤਥ, ਉਹ ਥਾਂ 'ਤੇ ਅਸੀਂ ਚੱਲ ਕੇ ਆਪ ਆਉਂਦੇ ਹਾਂ। ਨਾਨਕ ਤੇਰੀ ਪਸੰਦ ਹਰੇ ਥੀਸ, ਪਿਆਰੇ ਦੇ ਦਰਸ਼ਨ ਸੁਣਨ ਵਾਲਿਆਂ 'ਚ ਵੀ ਤੇ ਕਹਿਣ ਵਾਲਿਆਂ 'ਚ ਵੀ, ਜਿਵੇਂ ਸੁਣਤੇ ਪੁਨੀਤ ਕਹਤੇ ਵੀ ਸਤਿਗੁਰ ਰਿਹਾ ਭਰਪੂਰੇ, ਦੋਹਾਂ 'ਚ ਗੁਰੂ ਸਾਹਿਬ ਵਿਆਪਕ ਹੁੰਦੇ, ਸੁਣਨ ਵਾਲਿਆਂ 'ਚ ਵੀ ਤੇ ਕਹਿਣ ਵਾਲਿਆਂ 'ਚ ਵੀ। ਇਉਂ ਵਿਆਪਕ ਰੂਪ ਦੇ ਦਰਸ਼ਨ ਦੇਖ ਕੇ ਸਾਡਾ ਮਨ ਤਨ ਹਰਾ ਹੋ ਜਾਂਦਾ ਹੈ।
ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਇਉਂ ਸੰਗਤ ਸੁਖਿਆਤ ਹੋ ਕੇ ਹਰੀ ਪ੍ਰਭੂ ਜੀ ਵਸਦੇ ਹੈ। ਕਹਿੰਦੇ ਆ ਰਾਮਚੰਦਰ ਦੀ ਰਮਾਇਣ ਦੀ ਕਥਾ ਜਿੱਥੇ ਹੋਵੇ, ਹਨੂਮਾਨ ਉੱਥੇ ਆ ਕੇ ਜ਼ਰੂਰ ਕਥਾ ਸੁਣਦਾ, ਭਾਵੇਂ ਉਹ ਲੰਕਾ ਵਿੱਚ ਹੀ ਰਹਿੰਦਾ ਹੈ, ਦੂਸਰਾ ਸਰੂਪ ਧਾਰ ਕੇ ਉਹ ਬਿਗੜਿਆ ਜਿਹਾ ਰੂਪ ਧਾਰ ਕੇ ਉੱਥੇ ਰਾਮਚੰਦਰ ਦੀ ਕਥਾ ਸੁਣਦਾ ਹੈ। ਹਨੂਮਾਨ ਦਾ ਇਹ ਨਿਯਮ ਲੋਕਾਂ ਨੂੰ ਦੱਸਿਆ ਹੈ। ਸੋ ਰੋਹ ਵਿਚਾਰ ਚਾਹੇ ਉਹ ਮੈਲੇ ਦੇ ਲੀੜੇ ਪਾ ਕੇ ਆਵੇ, ਕਿਹੋ ਜਿਹਾ ਵੀ ਸ਼ਕਲ ਬਣਾ ਕੇ ਆਵੇ, ਇਸ ਤਰ੍ਹਾਂ ਦਾ ਉਹਦਾ ਲਿਬਾਸ ਹੈ। ਇਵੇਂ ਮਹਾਰਾਜ ਦੇ ਜਿਹੜੇ ਪਿਆਰੇ ਭਗਤ ਸੰਤ ਹਨ, ਉਹ ਚਾਹੇ ਕਿਸੇ ਲਿਬਾਸ 'ਚ ਆਉਣ, ਜਿੱਥੇ ਮਹਾਰਾਜ ਸਾਹਿਬ ਦਾ ਕਥਾ Kirtan ਹੁੰਦਾ ਉੱਥੇ ਹਾਜ਼ਰ ਹੁੰਦੇ ਹਨ। ਇਸ ਪ੍ਰਕਾਰ ਭਾਵਨਾ ਨਾਲ ਗੁਰੂ ਸਾਹਿਬ ਤਾਂ ਕਹਿੰਦੇ ਵਾਹਿਗੁਰੂ ਆਪ ਦੱਸਦਾ। ਇਹ ਤਾਂ ਭਗਤਾਂ ਸੰਤਾਂ ਦੀ ਤਾਂ ਕਹਿਣ ਦੀ ਗੱਲ ਤਾਂ ਪੁਸਤਕਾਂ ਦਾ ਹੋਰਨਾਂ ਲਿਖੀ ਹੈ।
ਵਿੱਚ ਸੰਗਤ ਹਰ ਪ੍ਰਭ ਵਸੈ ਜੀ।
ਸੰਗਤ ਵਿੱਚ ਮਹਾਰਾਜ ਸਾਹਿਬ ਪ੍ਰਭੂ ਜੀ ਵਸੇ, ਸਾਧ ਕੀ ਰਸਨਾ Kirtan ਗਾਉਣ ਵਾਲਿਆਂ ਨੇ ਤੇ ਕੰਨੀ ਕਰਨੀ ਸੁਣ ਸੁਣ ਇਹ ਮਨ ਹਰਿਆ ਜਦੋਂ ਹੁੰਦਾ ਹੈ ਇਹ ਸੰਗਤ ਮਹਾਰਾਜ ਨਿਵਾਸ ਕਰਦੇ ਹਨ ਜੀ।
ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਮੇਰੇ ਪਿਆਰੇ ਪਰਮ ਪ੍ਰੇਮ ਦੇ ਅਸਪਦ ਸਤਿਗੁਰੂ ਨਾਨਕ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਰੱਖਿਆ ਕਰਨ ਵਾਲੇ ਹਨ।
ਹਮ ਬਾਰਿਕ ਦੀਨ ਕਰੋ ਪ੍ਰਤਪਾਲਾ।
ਅਸੀਂ ਤਾਂ ਮਹਾਰਾਜ ਆਪਦੇ ਬੱਚੇ ਹਾਂ, ਦੀਨ ਗਰੀਬ ਹਾਂ, ਸਾਡੇ ਪ੍ਰਤੀ ਤਾਂ ਪਾਲਣਾ ਕਰੋ ਆਪ।
ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ।
ਸਾਡੇ ਮਾਤਾ ਜੀ, ਸਾਡੇ ਪਿਤਾ ਜੀ ਪੂਜਨੀਕ ਸਤਿਗੁਰੂ ਪੂਰਨ ਬ੍ਰਹਮ ਗਿਆਨ ਦੇ ਦਾਤੇ ਹਨ।
ਗੁਰ ਜਲ ਮਿਲ ਕਮਲ ਵਿਗਸੈ ਜੀ।
ਸਤਿਗੁਰੂ ਸਾਹਿਬ ਤਾਂ ਪਾਣੀ ਦੀ ਨਿਆਈ ਹੈ, ਸਾਡਾ ਹਿਰਦਾ ਕੌਲ ਦੀ ਨਿਆਈ। ਜਿਵੇਂ ਪਾਣੀ ਤੋਂ ਬਿਨਾਂ ਕੌਲ ਕੁਮਲਾ ਜਾਂਦੇ ਹੈ, ਤਿਵੇਂ ਸਤਿਗੁਰੂ ਜਲ ਦੇ ਨਾਲ ਮਿਲ ਕੇ ਸਾਡਾ ਚਿੱਤ ਰੂਪੀ ਕੌਲ ਖਿੜਦਾ ਹੈ। ਜਲ ਦੀ ਨਿਆਈ ਗੁਰੂ ਸਾਹਿਬ ਚੇਤਨ ਸਰੂਪ ਜਲ ਹੈ ਤੇ ਸਾਡਾ ਚਿੱਤ ਭਗਤਾਂ ਦਾ ਕੌਲ ਦੀ ਨਿਆਈ ਬ੍ਰਹਮ ਚੇਤਨ ਰੂਪੀ ਗੁਰੂ ਜੋ ਜਲ ਹੈ, ਉਹਨਾਂ ਦੇ ਗਿਆਨ ਨਾਲ ਮਿਲ ਕੇ ਕਵਲ ਦੀ ਨਿਆਈ ਚਿੱਤ ਖਿੜ ਜਾਂਦਾ ਹੈ ਜੀ। ਕਰੁਣਾ, ਮੈਤਰੀ, ਮੁੱਤਾ ਤੇ ਖਿਆਲਕ ਇਹ ਪੰਖੜੀਆਂ ਖਿੜ ਆਉਂਦੀਆਂ ਗੁਣ।
ਮੈਂ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ।
ਅਸੀਂ ਤਾਂ ਗੁਰੂ ਸਾਹਿਬ ਦੇ ਦਰਸ਼ਨ ਦੇਖਣ ਤੋਂ ਬਿਨਾਂ ਸਾਨੂੰ ਤਾਂ ਨੀਂਦ ਨਹੀਂ ਆਉਂਦੀ। ਪ੍ਰਤੱਖ ਪੰਜਵੇਂ ਪਾਤਸ਼ਾਹ ਵੀ ਕਹਿਣਗੇ ਇਸੇ ਪ੍ਰਕਾਰ, ਪ੍ਰਤੱਖ ਨੀਂਦ ਨਹੀਂ ਆਉਂਦੀ, ਸਮਾਧੀ ਰੂਪ ਨੀਂਦ ਨਹੀਂ ਆਉਂਦੀ, ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ, ਇਕਾਗਰਤਾ ਰੂਪ ਨੀਂਦ ਨਹੀਂ ਆਉਂਦੀ ਹੈ।
ਮੇਰੇ ਮਨ ਤਨ ਵੇਦਨ ਗੁਰ ਬਿਰਹੋ ਲਗਾਵੈ।
ਸਾਡੇ ਤਾਂ ਮਨ ਤਨ ਦੇ ਅੰਦਰ ਬੇਦਨ ਪੀੜਾ ਗੁਰੂ ਸਾਹਿਬ ਦੇ ਬਿਰਹ ਪ੍ਰੇਮ ਦੀ ਵਿਛੋੜੇ ਦੀ ਲੱਗੀ ਹੋਈ ਹੈ ਕਿ ਕਦੋਂ ਮਹਾਰਾਜ ਸਾਹਿਬ ਦੇ ਦਰਸ਼ਨ ਕਰੀਏ ਅਸੀਂ।
ਹਰ ਹਰ ਦਇਆ ਕਰਹੁ ਗੁਰ ਮੇਲਹੁ।
ਫਿਰ ਹਰ ਹਰ ਪਰਮੇਸ਼ਰ ਸਾਡੇ ਦਇਆ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੇ ਨਾਲ ਮਿਲਣਾ ਕਰੋ।
ਜਨ ਨਾਨਕ ਗੁਰ ਮਿਲ ਰਹਸੈ ਜੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ ਸਤਿਗੁਰਾਂ ਨਾਲ ਮਿਲ ਕੇ ਰਸਾ ਆਨੰਦ ਨੂੰ ਪ੍ਰਾਪਤ ਹੁੰਦੇ ਹਾਂ, ਵਿਗਾਸ ਦੇ ਸਹਿਤ ਹੁੰਦੇ ਹਾਂ, ਖੜਾਵ ਦੇ ਸਹਿਤ ਹੁੰਦੇ ਹਾਂ, ਸਾਡਾ ਚਿੱਤ ਖੜਾਵਟ ਦੇ ਸਹਿਤ ਹੁੰਦਾ ਹੈ।